ਮਾਨਸਾ ਜ਼ਿਲ੍ਹੇ ਦੇ ਸ਼ਹਿਰ ਸਰਦੂਲਗੜ੍ਹ 'ਚੋਂ ਲੰਘਦੇ ਘੱਗਰ ਦਰਿਆ 'ਚ ਐਤਵਾਰ ਨੂੰ ਪਾਣੀ ਦਾ ਪੱਧਰ 23 ਫੁੱਟ ਤੋਂ ਘਟ ਕੇ 22 ਫੁੱਟ ਆਉਣ ਤੇ ਭਾਵੇਂ ਇੱਕ ਵਾਰ ਲੋਕਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ, ਪਰ ਹੜ੍ਹਾਂ ਦਾ ਖਤਰਾ ਅਜੇ ਵੀ ਬਰਕਰਾਰ ਹੋਣ ਕਰਕੇ ਲੋਕਾਂ ਵੱਲੋਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਨਾਲ-ਨਾਲ ਠੀਕਰੀ ਪਹਿਰਾ ਅਜੇ ਵੀ ਜਾਰੀ ਹੈ। ਹਾਲਾਂਕਿ ਰੁਕ-ਰੁਕ ਕੇ ਪੈਂਦੇ ਮੀਂਹ ਨੇ ਲੋਕਾਂ ਦੀ ਚਿੰਤਾ ਵਧਾਈ ਹੋਈ ਹੈ। ਆਉਣ ਵਾਲੇ ਦਿਨਾਂ 'ਚ ਘੱਗਰ ਤੋਂ ਨੁਕਸਾਨ ਹੋਣ ਦੀ ਘੱਟ ਸੰਭਾਵਨਾ ਹੈ। ਸ਼ਨੀਵਾਰ ਨੂੰ ਹਰਿਆਣਾ ਦੇ ਪਿੰਡ ਪਨਿਹਾਰੀ ਵਿਖੇ 5 ਫੁੱਟ ਪਾੜ ਪੈਣ ਨਾਲ ਹਰਿਆਣਾ ਦੇ ਪਿੰਡਾਂ ਦੀ 5000 ਏਕੜ ਫਸਲ ਪਾਣੀ 'ਚ ਡੁੱਬ ਗਈ, ਜਿਸ ਦੇ ਨਾਲ ਪਾਣੀ ਦਾ ਪੱਧਰ 22 ਫੁੱਟ ਰਹਿ ਗਿਆ। ਐਤਵਾਰ ਨੂੰ ਖਨੌਰੀ, ਚਾਂਦਪੁਰਾ, ਸਾਈਫਲ ਅਤੇ ਸਰਦੂਲਗੜ੍ਹ ਵਿਖੇ ਘੱਗਰ ਵਿੱਚ ਸ਼ਾਂਤ ਪਾਣੀ ਵਹਿੰਦਾ ਰਿਹਾ। ਉਧਰ ਡਿਪਟੀ ਕਮਿਸ਼ਨਰ ਨਵਜੋਤ ਕੌਰ ਨੇ ਫੌਜ ਨੂੰ ਚੌਕਸੀ ਵਰਤਣ ਦੇ ਹੁਕਮ ਦਿੱਤੇ ਨੇ ਅਤੇ ਘੱਗਰ ਦੇ ਕਿਨਾਰਿਆਂ ਤੇ ਫੌਜ ਨੇ ਵੀ ਮੋਰਚਾ ਸੰਭਾਲਿਆ ਹੋਇਆ ਹੈ। ਲੋਕਾਂ ਦੇ ਠੀਕਰੀ ਪਹਿਰੇ ਲਗਾਤਾਰ ਜਾਰੀ ਨੇ। ਉਧਰ ਹੀ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਮੋਹਲੇਧਾਰ ਮੀਂਹ ਨੇ ਪਹਿਲਾਂ ਹੀ 10 ਤੋਂ 14 ਅਗਸਤ ਦੇ ਵਿਚਕਾਰ ਭਿਆਨਕ ਹੜ੍ਹ ਦੇ ਸੰਕੇਤ ਦਿੱਤੇ ਸੀ, ਜਦੋਂ ਉੱਪਰੀ ਬਿਆਸ ਕੈਚਮੈਂਟ ਖੇਤਰ 'ਚ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਸੀ। ਪਰ ਸਥਿਤੀ ਉਦੋਂ ਵਿਗੜ ਗਈ ਜਦੋਂ ਅਗਸਤ ਦੇ ਆਖਰੀ ਹਫ਼ਤੇ ਦੌਰਾਨ ਉੱਤਰੀ ਪਾਕਿਸਤਾਨ ਨਾਲ ਲੱਗਦੇ ਪੰਜਾਬ ਤੇ ਸਰਗਰਮ ਮੌਨਸੂਨ ਅਤੇ ਪੱਛਮੀ ਗੜਬੜ ਕਰਕੇ ਬਹੁਤ ਜ਼ਿਆਦਾ ਮੀਂਹ ਪੈਂਦਾ ਰਿਹਾ। ਇਸ ਕਾਰਨ ਹਿਮਾਚਲ ਨਾਲ ਲੱਗਦੇ ਤਿੰਨ ਡੈਮਾਂ ਤੋਂ ਪਾਣੀ ਛੱਡਿਆ ਜਾਣਾ ਸ਼ੁਰੂ ਹੋ ਗਿਆ ਅਤੇ ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਨੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਲਗਭਗ 1700 ਪਿੰਡਾਂ ਨੂੰ ਲਪੇਟ 'ਚ ਲੈ ਲਿਆ। ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਸ਼ਹਿਰੀ ਡਰੇਨੇਜ ਸਿਸਟਮ ਅਤੇ ਪੇਂਡੂ ਬੁਨਿਆਦੀ ਢਾਂਚਾ ਉੱਚ ਤੀਬਰਤਾ ਵਾਲੇ ਮੀਂਹ ਨੂੰ ਸੰਭਾਲਣ ਦੇ ਸਮਰੱਥ ਨਹੀਂ ਹੈ। ਇਸ ਨਾਲ ਸ਼ਹਿਰਾਂ 'ਚ ਅਤੇ ਵਿਆਪਕ ਪੇਂਡੂ ਇਲਾਕਿਆਂ ਦੋਵਾਂ 'ਚ ਹੜ੍ਹ ਜੋਖਮ ਵੱਧਦਾ ਹੈ, ਜੋ ਕਿ ਕੁਦਰਤੀ ਹੜ੍ਹ ਦੇ ਮੈਦਾਨ ਤੇ ਕਬਜ਼ੇ ਵਰਗੇ ਕਾਰਕਾਂ ਨਾਲ ਹੋਰ ਵੀ ਬਦਤਰ ਹੋ ਜਾਂਦਾ ਹੈ। ਜਲਵਾਯੂ ਮੰਡਲ ਅਤੇ ਖੋਜਾਂ ਸੰਕੇਤ ਦਿੰਦੇ ਹੋਏ ਪੰਜਾਬ ਵਿੱਚ ਹੜ੍ਹਾਂ ਦਾ ਖਤਰਾ ਜਲਵਾਯੂ ਪਰਿਵਰਤਨ ਕਰਕੇ ਵੱਧ ਰਿਹਾ ਹੈ, ਜੋ ਕਿ ਮੁੱਖ ਤੌਰ ਤੇ ਵਧੇਰੇ ਤੀਬਰ ਅਤੇ ਬੇਮੌਸਮੀ ਮੀਂਹ ਦੀਆਂ ਘਟਨਾਵਾਂ ਤੋਂ ਪ੍ਰੇਰਿਤ ਹੈ। ਆਓ ਸਮਝਦੇ ਹਾਂ ਕਿ ਕਿਸ ਕ੍ਰਮ ਦੇ ਵਿੱਚ ਪੰਜਾਬ 'ਚ ਹੜ੍ਹ ਆਏ ਨੇ, ਕੀ ਕੀ ਕਾਰਨ ਰਹੇ ਨੇ, ਇੱਕ ਇੱਕ ਕਰਕੇ ਸਮਝਦੇ ਹਾਂ। 10 ਤੋਂ 14 ਅਗਸਤ ਤੱਕ ਉੱਪਰੀ ਬਿਆਸ ਕੈਚਮੈਂਟ ਖੇਤਰ 'ਚ ਪਏ ਮੋਹਲੇਧਾਰ ਮੀਂਹ ਕਰਕੇ ਸਾਵਧਾਨੀ ਦੇ ਤੌਰ ਤੇ ਪੌਂਗ ਡੈਮ 'ਚ ਪਾਣੀ ਛੱਡਿਆ ਜਾਣਾ ਸ਼ੁਰੂ ਕੀਤਾ ਗਿਆ। ਹੁਸ਼ਿਆਰਪੁਰ, ਕਪੂਰਥਲਾ 'ਚ ਬਿਆਸ ਦਰਿਆ ਦੇ ਕੰਢੇ ਸਥਿਤ ਹੇਠਲੇ ਪਿੰਡਾਂ ਵਿੱਚ ਉੱਪਰਲੇ ਇਲਾਕਿਆਂ 'ਚੋਂ ਆਏ ਪਾਣੀ ਦੇ ਵਹਾਅ 'ਚ ਵਾਧੇ ਕਰਕੇ ਦਰਿਆ ਦੇ ਕੰਢਿਆਂ ਤੋਂ ਪਾਣੀ ਓਵਰਫਲੋ ਹੋਇਆ ਤੇ ਖੇਤਾਂ ਦੇ ਪਾਣੀ ਵਿੱਚ ਡੁੱਬਣ ਦੀ ਸੂਚਨਾ ਮਿਲੀ। ਐਡਵਾਈਜ਼ਰੀ ਅਨੁਸਾਰ 20 ਤੋਂ 22 ਅਗਸਤ ਦੇ ਵਿਚਕਾਰ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਸੁਰੱਖਿਆ ਬਣਾਈ ਰੱਖਣ ਲਈ ਪੌਂਗ ਡੈਮ ਅਤੇ ਭਾਖੜਾ ਡੈਮ 'ਚ ਲਗਾਤਾਰ ਪਾਣੀ ਛੱਡਣਾ ਸ਼ੁਰੂ ਕੀਤਾ। ਇਸ ਨਾਲ ਕਈ ਜ਼ਿਲ੍ਹਿਆਂ ਵਿੱਚ ਸਤਲੁਜ ਅਤੇ ਬਿਆਸ ਦਰਿਆਵਾਂ 'ਚ ਹੜ੍ਹਾਂ ਦਾ ਖਤਰਾ ਵੱਧ ਗਿਆ। ਪਹਿਲਾ ਮੋਹਲੇਧਾਰ ਮੀਂਹ 22 ਤੋਂ 28 ਅਗਸਤ ਨੂੰ ਉੱਤਰੀ ਪਾਕਿਸਤਾਨ ਨਾਲ ਲੱਗਦੇ ਪੰਜਾਬ 'ਚ ਸਰਗਰਮ ਮੌਨਸੂਨ ਤੇ ਪੱਛਮੀ ਗੜਬੜੀ ਕਰਕੇ ਪਿਆ। ਇਸ ਕਾਰਨ ਵਿਆਪਕ ਮੀਂਹ ਪਿਆ, ਕਈ ਥਾਵਾਂ ਤੇ ਬਹੁਤ ਜ਼ਿਆਦਾ ਮੀਂਹ ਪਿਆ, ਖਾਸ ਕਰਕੇ 25 ਤੋਂ 27 ਅਗਸਤ ਨੂੰ। 24 ਤੋਂ 27 ਅਗਸਤ ਨੂੰ ਆਏ ਹੜ੍ਹਾਂ ਕਰਕੇ ਕੁਝ ਦਿਨ ਵਿੱਚ ਪੰਜਾਬੀ ਮੌਸਮ ਦੀ ਸਥਿਤੀ ਬਦਲ ਗਈ। 27 ਅਗਸਤ ਤੱਕ ਤਰਨਤਾਰਨ, ਗੁਰਦਾਸਪੁਰ, ਲੁਧਿਆਣਾ, ਮੋਗਾ ਵਰਗੇ ਜ਼ਿਲ੍ਹੇ ਮੋਹਲੇਧਾਰ ਮੀਂਹ ਦੀ ਮਾਰ ਹੇਠ ਤੇਜ਼ੀ ਦੇ ਨਾਲ ਆ ਗਏ। ਪੰਜਾਬ 'ਚ ਹਰ ਥਾਂ ਗੰਦੇ ਪਾਣੀ ਨਾਲ ਤਬਾਹੀ ਦੇ ਦ੍ਰਿਸ਼ ਦਿਖਾਈ ਦਿੱਤੇ। ਇਸ ਦੌਰਾਨ ਲੋਕ ਹੁਣ ਹਿਮਾਲਿਆ ਦੀਆਂ ਪਹਾੜੀਆਂ ਦੇ ਪੈਰਾਂ 'ਚ ਬਣੇ ਤਿੰਨ ਡੈਮਾਂ ਰਣਜੀਤ ਸਾਗਰ, ਭਾਖੜਾ ਡੈਮ ਅਤੇ ਪੌਂਗ ਡੈਮ ਨੂੰ ਪੰਜਾਬ 'ਚ ਹੋਈ ਤਬਾਹੀ ਲਈ ਸਭ ਤੋਂ ਵੱਧ ਜ਼ਿੰਮੇਵਾਰ ਠਹਿਰਾ ਰਹੇ ਨੇ।
ਪੰਜਾਬ ਦੇ ਬੁੱਧੀਜੀਵੀ ਡੈਮਾਂ ਦੇ ਪ੍ਰਬੰਧਨ ਤੇ ਵੱਡੇ ਸਵਾਲ ਚੁੱਕ ਰਹੇ ਨੇ ਅਤੇ ਇਸ ਤੇ ਸਿਆਸੀ ਗਲਿਆਰਿਆਂ ਵਿੱਚ ਵੀ ਜ਼ੋਰਦਾਰ ਚਰਚਾ ਹੋ ਰਹੀ ਹੈ। ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਜਲਵਾਯੂ ਪਰਿਵਰਤਨ ਕਰਕੇ ਅਜਿਹੀਆਂ ਆਫਤਾਂ ਸਮੇਂ-ਸਮੇਂ ਤੇ ਵਾਪਰਦੀਆਂ ਰਹਿਣਗੀਆਂ ਤੇ ਸਰਕਾਰਾਂ ਨੂੰ ਇਸ ਆਫਤ ਤੋਂ ਸਬਕ ਸਿੱਖਣਾ ਚਾਹੀਦਾ ਹੈ।